ਸੋ ਇਸ ਅਸਥਾਨ ਤੇ ਭਾਈ ਜਿੰਨਾ ਮਰਜ਼ੀ ਤੁਸੀਂ ਦਹੀਂ ਜਮਾ ਲਓ, ਪਰ ਜੰਮਣਾ ਨਹੀਂ ਹੈਗਾ ਜੀ। ਇਹ ਸਾਰੀ ਹਰਿਆਣੇ ਦੀ ਸੰਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਹਾਂ ਜੀ। ਤੇ ਆਪਾਂ ਰਾਤ ਆ ਗਏ ਸੀ ਜੀ ਗਵਾਲੀਅਰ ਤੋਂ ਚੱਲ ਕੇ ਟੋਹਾਣਾ ਸ਼ਹਿਰ ਦੇ ਵਿੱਚ ਜੀਂਦ ਕੋਲ, ਜਿੱਥੇ ਗੁਰਦੁਆਰਾ ਧਮਤਾਨ ਸਾਹਿਬ ਸੁਸ਼ੋਭਿਤ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ। ਤੇ ਰਾਤ ਆਪਾਂ ਵੀਡੀਓ ਐਂਡ ਨਹੀਂ ਕੀਤੀ ਸੀ ਤੇ ਆਪਾਂ ਇਹਦੇ ਨਾਲ ਹੀ ਵੀਡੀਓ ਆਪਾਂ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਕੰਟੀਨਿਊ, ਤੇ ਪਿਛ ਕੱਲ੍ਹ ਵਾਲੀ ਵੀਡੀਓ ਤੇ ਅੱਜ ਵਾਲੀ ਵੀਡੀਓ, ਠੀਕ ਹੈ ਜੀ। ਤੇ ਤੇ ਆਪਾਂ ਹੁਣ ਤਿਆਰ ਹਾਂ ਜੀ ਬਿਲਕੁਲ, ਤੇ ਆਪਣਾ ਥੋੜ੍ਹਾ ਸਮਾਨ ਹੈਗਾ ਜੀ ਉਹ ਸੈੱਟ ਕਰਨ ਵਾਲਾ, ਤੇ ਫਿਰ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਇਹ ਗੁਰੂ ਘਰ ਦੇ ਤੇ ਇੱਥੋਂ ਦਾ ਇਤਿਹਾਸ ਦੱਸਾਂਗੇ, ਤੇ ਫਿਰ ਆਪਾਂ ਚੱਲਾਂਗੇ ਪੰਜਾਬ ਵੱਲ ਨੂੰ, ਠੀਕ ਹੈ ਜੀ। ਤੇ ਜੇ ਅਗਲੀ ਅਪਡੇਟ ਆ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੇ ਫਿਲਹਾਲ ਆਪਾਂ ਹੁਣ ਆਪਾਂ ਗੁਰੂ ਘਰ ਜਾ ਕੇ ਦਰਸ਼ਨ ਕਰਦੇ ਹਾਂ, ਪ੍ਰਸ਼ਾਦ ਪਾਣੀ ਛਕ ਕੇ ਤੇ ਇੱਥੋਂ ਚਾਲੇ ਪਾਉਂਦੇ ਹਾਂ ਜੀ, ਠੀਕ ਹੈ ਜੀ। ਤੇ ਜਦੋਂ ਵੀ ਸੰਗਤ ਹਜ਼ੂਰ ਸਾਹਿਬ ਨੰਦੇੜ ਵੱਲ ਜਾਂਦੀ ਹੈ ਨਾ, ਤੇ ਇੱਥੇ ਦਰਸ਼ਨ ਕਰਕੇ ਜਾਂਦੀ ਹੈ। ਤੇ ਵੀ ਹਜ਼ੂਰ ਸਾਹਿਬ ਜਿਹੜੇ ਯਾਤਰਾ ਜਾਂਦੇ ਨੇ, ਉਹਨਾਂ ਦੀ ਯਾਤਰਾ ਫਿਰ ਇੱਥੇ ਆ ਕੇ ਸਫਲ ਹੁੰਦੀ ਹੈ ਜੀ। ਤੇ ਇਸ ਸਥਾਨ 'ਤੇ ਯਾਤਰਾ ਤੇ ਦਰਸ਼ਨ ਕਰਕੇ ਜ਼ਰੂਰ ਜਾਂਦੀ ਹੈ ਸੰਗਤ। ਤੇ ਬਾਕੀ ਆਪਾਂ ਤੁਹਾਨੂੰ ਇਤਿਹਾਸ ਦੱਸਦੇ ਹਾਂ ਜੀ ਤੇ ਦਰਸ਼ਨ ਕਰਦੇ ਹਾਂ ਗੁਰੂ ਘਰ ਦੇ। ਤੇ ਸੰਗਤ ਵੀ ਆਈ ਜਾਂਦੀਆਂ ਨੇ, ਹੋਲੇ ਮਹੱਲੇ ਕਰਕੇ ਸਮਾਗਮ ਚੱਲੀ ਜਾਂਦੇ ਨੇ, ਸੰਗਤ ਵੀ ਆਈ ਜਾਂਦੀ ਹੈ ਜੀ। ਆਹ ਦੇਖੋ ਜੀ। ਤੇ ਸਭ ਤੋਂ ਪਹਿਲਾਂ ਆਪਾਂ ਗੁਰੂ ਘਰ ਦਾ ਤੁਹਾਨੂੰ ਇਤਿਹਾਸ ਸਰਵਣ ਕਰਾਉਂਦੇ ਹਾਂ। ਗੁਰਦੁਆਰਾ ਧਮਤਾਨ ਸਾਹਿਬ, ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਧਮਤਾਨ ਸਾਹਿਬ। ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਧਮਤਾਨ ਜੀਂਦ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਪਵਿੱਤਰ ਚਰਨ ਛੋਹ ਪ੍ਰਾਪਤ ਅਸਥਾਨ ਹੈ। ਇਤਿਹਾਸਕ ਸਰੋਤਾਂ ਅਨੁਸਾਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪੂਰਬੀ ਰਾਜਾ ਮਾਲਵਾ ਬਾਗਰ ਦੀ ਫੇਰੀ ਦੌਰਾਨ ਇਸ ਅਸਥਾਨ ਵਿਖੇ ਆਪਣੇ ਮੁਬਾਰਕ ਚਰਨ ਪਾਏ ਅਤੇ ਇਸ ਅਸਥਾਨ ਨੂੰ ਧਰਮ ਪ੍ਰਚਾਰ ਦੇ ਕੇਂਦਰੀ ਸਥਾਨ ਵਜੋਂ ਸਥਾਪਿਤ ਕੀਤਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਰਿਵਾਰ ਸਮੇਤ ਸੰਮਤ ਸਤਾਰਾਂ ਸੌ ਬਾਈ ਅਪ੍ਰੈਲ ਸੋਲਾਂ ਸੌ ਪੈਂਹਠ ਈਸਵੀ ਵਿੱਚ ਧਮਤਾਨ ਨਗਰ ਵਿੱਚ ਪੁੱਜੇ।
ਸ਼੍ਰੀ ਗੁਰਦੇਵ ਤਬੇ ਚਲ ਆਏ, ਗ੍ਰਾਮ ਨਾਮ ਧਮਤਾਨ ਬਤਾਏ, ਜਹਾਂ ਜਾਏ ਡੇਰਾ ਨਿਜ ਘਾਲੇ, ਸਜਦਨ ਅਰ ਟੋਰਾ ਨਰ ਕਾਲੇ। ਇਸ ਯਾਤਰਾ ਦੌਰਾਨ ਗੁਰੂ ਸਾਹਿਬ ਜੀ, ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ ਅਤੇ ਸਿੱਖ ਸੰਗਤ ਸਮੇਤ ਇੱਕ ਤਾਲ ਕਿਨਾਰੇ ਆਣ ਬਿਰਾਜੇ ਹੋਏ ਬਿਰਾਜਮਾਨ ਹੋਏ ਅਤੇ ਇੱਥੋਂ ਹੀ ਸਥਾਨਕ ਜ਼ਿਮੀਂਦਾਰ ਚੌਧਰੀ ਦੱਗੋ ਦੁੱਧ ਲੈ ਕੇ ਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਹੋਇਆ ਅਤੇ ਗੁਰੂ ਜੀ ਨੇ ਉਸ ਨੂੰ ਅਸੀਸ ਦਿੱਤੀ, ਭਾਈ ਦੱਗੋ ਦੁੱਧ ਲੈ ਕੇ ਮਿਲਿਆ ਹੈ, ਇੱਥੋਂ ਦੁੱਧ ਸਦੀਵ ਰਹੂਗਾ। ਤਵਾਰੀਖ ਗੁਰੂ ਖਾਲਸਾ ਅਨੁਸਾਰ ਦੱਗੋ ਦੇ ਹੱਥ ਡੋਲਾ, ਗੱਡੀ, ਊਂਠ, ਘੋੜੇ ਆਪਣੀ ਹਵੇਲੀ ਵਿੱਚ ਉਤਾਰੇ ਸਨ ਅਤੇ ਆਲੇ ਦੁਆਲੇ ਪਿੰਡਾਂ ਦੀ ਸੰਗਤ ਵੀ ਆ ਕੇ ਗੁਰੂ ਜੀ ਦੀ ਸੇਵਾ ਕਰਨ ਲੱਗੀ। ਇਸ ਯਾਤਰਾ ਦੌਰਾਨ ਗੁਰੂ ਜੀ ਨੇ ਲੰਮਾ ਸਮਾਂ ਧਮਤਾਨ ਸਾਹਿਬ ਵਿੱਚ ਟਿਕਾਣਾ ਕੀਤਾ। ਇੱਥੇ ਮੁੱਖ ਡੇਰਾ ਰੱਖਦਿਆਂ ਗੁਰੂ ਜੀ ਇੱਥੋਂ ਪ੍ਰਚਾਰਕ ਦੌਰਾ ਦੌਰਿਆਂ ਲਈ ਆਲੇ ਦੁਆਲੇ ਦੇ ਇਲਾਕਿਆਂ ਵੱਲ ਵੀ ਜਾਂਦੇ ਰਹੇ। ਗੁਰੂ ਜੀ ਦੇ ਦਰਸ਼ਨ ਦੀਦਾਰ ਕਰਨ ਲਈ ਦੂਰ ਦੁਰਾਡੇ ਸੰਗਤ ਇੱਥੇ ਪੁੱਜਦੀ, ਆਣ ਦਰਸ਼ਨ ਸੇਵਾ ਕਰਦੀ ਅਤੇ ਸ਼ਰਧਾ ਅਨੁਸਾਰ ਗੁਰੂ ਘਰ ਦੇ ਲੰਗਰ ਦੀ ਭੇਟਾ ਵੀ ਚੜਾਉਂਦੀ। ਕੁਝ ਸਰੋਤਾਂ ਅਨੁਸਾਰ ਗੁਰੂ ਸਾਹਿਬ ਇਸ ਸਥਾਨ ਤੇ ਤੁਰਨ ਸਮੇਂ ਸਥਾਨਕ ਜ਼ਿਮੀਂਦਾਰ ਦੱਗੋ ਨੂੰ ਕੁਝ ਮੋਹਰਾਂ ਦਿੱਤੀਆਂ ਅਤੇ ਇਸ ਅਸਥਾਨ ਤੇ ਖੂਹ, ਧਰਮਸ਼ਾਲਾ ਤੇ ਬਾਗ ਲਵਾਉਣ ਲਈ ਆਦੇਸ਼ ਕੀਤਾ। ਮਾਲਵਾ ਦੇਸ਼ ਰਟਨ ਦੀ ਸਾਖੀ ਪੋਥੀ ਅਨੁਸਾਰ ਗੁਰੂ ਜੀ ਆਦੇਸ਼ ਨੂੰ ਨਾ ਮੰਨਦਿਆਂ ਦੱਗੋ ਨੇ ਖੂਹ ਆਪਣੀ ਨਿਆਈ ਵਿੱਚ ਲਿਆ ਲਿਆ ਅਤੇ ਖੂਹ ਨਿੱਗਰ ਗਿਆ। ਦੂਜੀ ਵਾਰੀ ਫਿਰ ਚਿਣਿਆ ਤਾਂ ਵਿੰਗਾ ਹੋ ਗਿਆ। ਪਰ ਸਥਾਨਕ ਪ੍ਰਚਲਿਤ ਰਵਾਇਤ ਅਨੁਸਾਰ ਦੱਗੋ ਦੀ ਇਸ ਤਰ੍ਹਾਂ ਕਰਨ ਦੇ ਗੁਰੂ ਸਾਹਿਬ ਜੀ ਨੇ ਦੱਗੋ ਦੇ ਪਰਥਾਏ ਕਿਹਾ, ਦੱਗੋ ਤੇਰੇ ਘਰ ਲਟਕਣੇ ਗੱਦੋ, ਜਿੱਥੇ ਕੁਆ ਨਾ ਚੱਕ ਇੱਥੇ ਉੱਗਣਗੇ ਅੱਕ। ਪਰ ਇਤਿਹਾਸਕ ਸਰੋਤਾਂ ਵਿੱਚੋਂ ਇਸ ਗੱਲ ਦੀ ਪੁਸ਼ਟੀ ਨਹੀਂ ਹੁੰਦੀ ਅਤੇ ਗੁਰਮਤਿ ਦੇ ਦਾਇਰੇ ਅੰਦਰ ਵਰ ਸਰਾਪ ਦੀ ਕੋਈ ਮਾਨਤਾ ਨਹੀਂ ਦਿੱਤੀ ਗਈ। ਗੁਰੂ ਜੀ ਦੀ ਯਾਤਰਾ ਦੌਰਾਨ ਨੰਦ ਲਾਲ ਸੋਹਣੇ ਦੇ ਪੁੱਤਰ ਭਾਈ ਰਾਮਦੇਵ ਨੇ ਜਲ ਰਾਹੀ ਭਾਵਨਾ ਸਹਿਤ ਸੰਗਤਾਂ ਦੀ ਸੇਵਾ ਕੀਤੀ। ਉਹ ਜਲ ਦੀਆਂ ਗਾਗਰਾਂ ਸਿਰ ਤੇ ਢੋ ਸੰਗਤ ਨੂੰ ਜਲ ਛਕਾਉਣ ਅਤੇ ਲੰਗਰ ਵਿੱਚ ਜਲ ਪਹੁੰਚਾਉਣ ਦੀ ਸੇਵਾ ਕਰਦਾ ਰਿਹਾ ਤੇ ਧੂੜ ਮਿੱਟੀ ਤੋਂ ਬਚਾਉਣ ਲਈ ਇਸ ਤਰ੍ਹਾਂ ਛਿੜਕਾਓ ਕਰਦਾ ਜਿਵੇਂ ਮੀਂਹ ਪੈ ਗਿਆ ਹੋਵੇ। ਹਰ ਸਮੇਂ ਸੇਵਾ ਲਈ ਤਤਪਰ ਹੋਣ ਨਾਲ ਗੁਰੂ ਜੀ ਉਸ ਤੋਂ ਪ੍ਰਸੰਨ ਹੋਏ ਅਤੇ ਉਸ ਦੀ ਸੇਵਾ ਭਾਵਨਾ ਵੇਖ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਸ ਨੂੰ ਮੀਹਾਂ ਸ਼ਾਹੀ ਬਖਸ਼ਿਸ਼ ਦਾ ਥਾਪੜਾ ਦਿੱਤਾ ਤੇ ਇੱਕ ਨਗਾਰਾ, ਨਿਸ਼ਾਨ ਸਾਹਿਬ ਅਤੇ ਇੱਕ ਦੱਖਣੀ ਬੈਲ ਦੇ ਕੇ ਪ੍ਰਚਾਰ ਲਈ ਤੋਰਿਆ। ਗੁਰੂ ਜੀ ਆਦੇਸ਼ ਅਨੁਸਾਰ ਭਾਈ ਮੀਹਾਂ ਜੀ ਨੇ ਬਾਂਗਰ ਦੇ ਇਲਾਕੇ ਤੋਂ ਇਲਾਵਾ ਮਾਝਾ, ਮਾਲਵਾ, ਦੁਆਬਾ ਆਦਿ ਥਾਵਾਂ ਵੱਲ ਦਾ ਪ੍ਰਚਾਰ ਕੀਤਾ ਤੇ ਸੰਗਤ ਨੂੰ ਗੁਰੂ ਘਰ ਨਾਲ ਜੋੜਿਆ।
ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮੁਖਵਾਲ ਵਿਖੇ ਇੱਕ ਸ੍ਰੀ ਸਾਹਿਬ, ਇੱਕ ਬੀੜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਤੇ ਆਪਣੇ ਸਜਾਏ ਦਸਤਾਰੇ ਵਿੱਚੋਂ ਅੱਧਾ ਦਸਤਾਰਾ ਭਾਈ ਮੀਹਾਂ ਜੀ ਨੂੰ ਬਖਸ਼ਿਆ। ਗੁਰੂ ਜੀ ਨੇ ਉਸ ਨੂੰ ਮੀਹਾਂ ਨਾਮ ਨਾਲ ਸਾਹਿਬ ਦਾ ਖਿਤਾਬ ਬਖਸ਼ਿਆ ਤੇ ਮਹਾ ਮੀਹਾਂ ਜੀ ਨੂੰ ਮੀਹਾਂ ਸਾਹਿਬ ਆਖਿਆ ਜਾਣ ਲੱਗਾ। ਇਸ ਫੇਰੀ ਤੋਂ ਬਾਅਦ ਧਮਤਾਨ ਨਗਰ ਦੇ ਸੰਗਤ ਦੇ ਸੱਦੇ ਨੂੰ ਪ੍ਰਵਾਨ ਕਰਦਿਆਂ ਗੁਰੂ ਜੀ ਸੰਮਤ ਸਤਾਰਾਂ ਸੌ ਬਾਈ ਸਤੰਬਰ ਸੋਲਾਂ ਸੌ ਪੈਂਹਠ ਈਸਵੀ ਨੂੰ ਦੁਸਹਿਰੇ ਤੋਂ ਬਾਅਦ ਧਮਤਾਨ ਵਿਖੇ ਚਰਨ ਪਾਏ। ਕੁਝ ਸਰੋਤਾਂ ਅਨੁਸਾਰ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਕ ਗ੍ਰਿਫਤਾਰੀ ਧਮਤਾਨ ਦੇ ਸਥਾਨ ਦੇ ਹੋਣ ਸੰਬੰਧੀ ਵੀ ਪ੍ਰਮਾਣ ਮਿਲਦੇ ਹਨ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਚਰਨ ਛੋਹ ਪ੍ਰਾਪਤ ਹੋਣ ਕਾਰਨ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਧਮਤਾਨ ਜੀਂਦ ਸਿੱਖ ਸੰਗਤ ਲਈ ਸਤਿਕਾਰਤ ਹੈ ਅਤੇ ਵਿਸ਼ੇਸ਼ ਖਿੱਚ ਦਾ ਕੇਂਦਰ ਹੈ। ਇਸ ਅਸਥਾਨ ਵਿਖੇ ਆਮ ਕਰਕੇ ਹਰ ਮਹੀਨੇ ਮੱਸਿਆ ਦੇ ਸੰਗਤ ਜੁੜਦੀ ਹੈ। ਇਸ ਤੋਂ ਇਲਾਵਾ ਹੋਲਾ ਮਹੱਲਾ, ਦੁਸਹਿਰਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਅਤੇ ਸ਼ਹੀਦੀ ਪੁਰਬ ਸ਼ਰਧਾ ਭਾਵਨਾ ਸਹਿਤ ਮਨਾਏ ਜਾਂਦੇ ਹਨ ਅਤੇ ਗੁਰਮਤਿ ਸਮਾਗਮ ਕਰਾਏ ਜਾਂਦੇ ਹਨ। ਸਥਾਨਕ ਰਵਾਇਤ ਅਨੁਸਾਰ ਇਸ ਇਲਾਕੇ ਦੀ ਸੰਗਤ ਤਖਤ ਸ੍ਰੀ ਹਜ਼ੂਰ ਸਾਹਿਬ ਜਾਣ ਤੋਂ ਪਹਿਲਾਂ ਇੱਥੇ ਜਾਣ ਦਰਸ਼ਨ ਦੀਦਾਰ ਕਰਦੀ ਹੈ ਅਤੇ ਇੱਥੇ ਹੀ ਸ੍ਰੀ ਤਖਤ ਸਾਹਿਬ ਹਜ਼ੂਰ ਯਾਤਰਾ ਆਰੰਭ ਕਰਦੀ ਹੈ। ਸੋ ਇਹ ਸੀ ਗੁਰੂ ਘਰ ਦਾ ਇਤਿਹਾਸ, ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਪਿੰਡ ਧਮਤਾਨ ਸਾਹਿਬ। ਚਲੋ ਆਪਾਂ ਹੁਣ ਦਰਸ਼ਨ ਕਰਦੇ ਹਾਂ ਜੀ ਦਰਬਾਰ ਸਾਹਿਬ ਜੀ ਦੇ। ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਇਹ ਸ਼੍ਰੀ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨੇ। ਤੇ ਇਹ ਦੋ ਫੁੱਟ ਲੰਮੀ ਹੈ ਜੀ, ਛੇ ਇੰਚ ਲੰਬਾ ਤੇ ਇੱਕ ਇੰਚ ਚੌੜਾ ਹੈ ਜੀ। ਮੁੱਠਾ ਹੈਂਡਲ ਸੋਨੇ ਦੀ ਚਾਂਦੀ ਦੀ ਕਢਾਈ ਦਾ ਜੀ।
ਇੱਧਰ ਵੀ ਪਏ ਹੋਏ ਜੀ ਇਤਿਹਾਸਕ ਸਰੋਤ ਪਏ ਹੋਏ ਨੇ ਪੁਰਾਤਨ, ਜਿਵੇਂ ਧਮਧਾਨ ਸਾਹਿਬ ਦੀ ਗੁਰਬਾਣੀ ਪੋਥੀ ਹੱਥ ਲਿਖਤ, ਸਾਰੇ ਹੱਥ ਲਿਖਤ ਬੀੜਾਂ ਨੇ ਇਹ, ਭਗਤਾਂ ਦੀ ਬਾਣੀ, ਠੀਕ ਹੈ ਜੀ, ਗੁਰਬਾਣੀ ਸੰਗ੍ਰਹਿ, ਪੰਥ ਪ੍ਰਕਾਸ਼ਕ, ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ, ਸਾਰੇ ਪੁਰਾਤਨ ਹੋਏ। ਤੇ ਇੱਧਰ ਪਈਆਂ ਹੋਈਆਂ ਜੀ ਗਨ ਪੁਰਾਣੀਆਂ, ਇਹ ਸ਼ਸਤਰ ਪੁਰਾਣੇ ਸਿੰਘਾਂ ਦੇ ਹਨ, ਜਿਵੇਂ ਤੁਸੀਂ ਦੇਖ ਰਹੇ ਹੋ ਪੁਰਾਣੇ ਸ਼ਸਤਰ ਨੇ ਜੀ, ਤੇ ਬੰਦੂਕਾਂ, ਇਹ ਸਾਰੇ ਪੁਰਾਤਨ ਸਿੰਘਾਂ ਦੇ ਨੇ ਜੀ। ਸੋ ਹੋਲੇ ਮਹੱਲੇ ਕਰਕੇ ਸੰਗਤਾਂ ਆ ਰਹੀਆਂ ਨੇ, ਚੜਾਵਾ ਚੜਾਉਂਦੀਆਂ। ਸੰਗਤਾਂ ਵੀ ਸ਼ਰਧਾ ਭਾਵਨਾ ਨਾਲ ਚੜਾਵਾ ਚੜਾਉਂਦੀਆਂ ਜੀ, ਤੇ ਸੰਗਤਾਂ ਸੇਵਾ ਕਰ ਰਹੀਆਂ ਹਨ। ਤੇ ਸੰਗਤਾਂ ਸੇਵਾ ਕਰ ਰਹੀਆਂ ਜੀ। ਤੇ ਤੁਸੀਂ ਇੱਥੋਂ ਦੇ ਹੋ, ਇਸ ਨਗਰ ਤੋਂ ਹੀ? ਇਸ ਨਗਰ ਤੋਂ ਹੀ ਤੁਸੀਂ? ਠੀਕ ਹੈ, ਸੇਵਾਦਾਰ ਨੇ ਜੀ ਸਾਰੇ, ਇਹ ਸਾਰੀ ਹਰਿਆਣੇ ਦੀ ਸੰਗਤ ਹੈ ਜੀ। ਚਲੋ ਜੀ, ਹੋ ਗਿਆ ਜੀ। ਇੱਧਰ ਸੰਗਤਾਂ ਸੇਵਾ ਕਰ ਰਹੀਆਂ ਜੀ ਲੰਗਰਾਂ ਵਾਸਤੇ। ਇਹ ਸੰਗਤਾਂ, ਹਰਿਆਣੇ ਦੀ ਸੰਗਤ ਕਾਫੀ ਦੂਰ ਤੱਕ ਹੈ ਜੀ, ਉਹ ਤੋਂ ਲੈ ਕੇ ਕਈ ਗੁੜ ਦੀ ਸੇਵਾ ਕਰਦੇ, ਕਈ ਕਾਫੀ ਸੰਗਤ ਲੰਗਰਾਂ ਵਾਸਤੇ ਉਹ ਤੱਕ। ਆਹ ਸੇਵਾਦਾਰ ਬੈਠੇ ਹੋਏ ਨੇ ਜੀ ਸੇਵਾ ਕਰਨ ਵਾਸਤੇ। ਠੀਕ ਹੈ ਜੀ, ਚਲੋ ਜੀ, ਇਹ gurdwarasahib ਹੈ ਜੀ। ਲੋ ਜੀ, ਇਹ ਜੀ ਕਰੋ ਜੀ ਦਰਸ਼ਨ ਗੁਰੂ ਘਰ ਦੇ। ਠੀਕ ਹੈ ਜੀ। ਤੇ ਜਿੰਨੀਆਂ ਵੀ ਸੰਗਤਾਂ ਹੋਲੇ ਮਹੱਲੇ ਕਰਕੇ ਤੇ ਜਦੋਂ ਵੀ ਇੱਥੋਂ ਹਜ਼ੂਰ ਸਾਹਿਬ ਵੱਲ ਸੰਗਤ ਜਾਂਦੀ ਹੈ ਤਾਂ ਇੱਥੇ ਦਰਸ਼ਨ ਕਰਕੇ ਜਾਂਦੀ ਹੈ ਜੀ। ਸੋ ਇਸ ਅਸਥਾਨ ਤੇ ਭਾਈ ਜਿੰਨਾ ਮਰਜ਼ੀ ਤੁਸੀਂ ਦਹੀਂ ਜਮਾ ਲਓ, ਪਰ ਜੰਮਣਾ ਨਹੀਂ ਹੈਗਾ ਜੀ। ਤੇ ਦੁੱਧ ਦਾ ਦਹੀਂ ਇੱਥੇ ਜੰਮਦਾ ਨਹੀਂ ਹੈਗਾ ਇਸ ਅਸਥਾਨ ਤੇ। ਤੇ ਬਾਕੀ ਇਹ ਸੀ ਜਾਣਕਾਰੀ ਤੇ ਇਤਿਹਾਸ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਤੇ ਹੁਣ ਆਪਾਂ ਚੱਲਾਂਗੇ ਪੰਜਾਬ ਵੱਲ। ਸੰਗਤ ਆਈ ਜਾਂਦੀ ਜੀ ਹੋਲੇ ਮਹੱਲੇ ਕਰਕੇ, ਇੱਥੋਂ ਸੰਗਤ ਚਾਲੇ ਪਾ ਕੇ ਫਿਰ ਚਲੀ ਜਾਂਦੀ ਹੈ ਜੀ ਅੱਗੇ ਹਜ਼ੂਰ ਸਾਹਿਬ ਵੱਲ।
ਠੀਕ ਹੈ ਜੀ, ਚਲੋ ਜੀ ਫਿਰ ਚੱਲਦੇ ਹਾਂ ਜੀ। ਬਾਈਕ ਤੇ ਆਪਾਂ ਸਮਾਨ ਆਪਣੇ ਬੈਗ ਬੰਨ੍ਹਦੇ ਹਾਂ ਜੀ ਤੇ ਤਿਆਰ ਹੁੰਦੇ ਹਾਂ ਜੀ। ਤਿਆਰ ਤਾਂ ਵੈਸੇ ਆਪਾਂ ਹੈ ਹੀ ਹਾਂ, ਤੇ ਬੈਗ ਆਪਣੇ ਬੰਨ੍ਹ ਲਈਏ। ਸੋ ਇੱਧਰ ਹੈ ਜੀ ਪੁਰਾਤਨ ਖੂਹ ਹੈ ਜੀ, ਤੇ ਪਿਛਲੇ ਪਾਸੇ ਤੇ ਬੰਦ ਕੀਤਾ ਹੋਇਆ ਜੀ ਲੱਕੜਾਂ ਰੱਖ ਕੇ ਉੱਪਰ, ਕੋਈ ਉੱਪਰ ਚੜ੍ਹੇ ਨਾ, ਕੋਈ ਗਿਰ ਨਾ ਜਾਵੇ, ਇੱਦਾਂ ਦਾ ਜੀ ਇਹ ਜੀ। ਤੇ ਉਹ ਸਾਹਮਣੇ ਲੰਗਰ ਹਾਲ ਜੀ, ਤੇ ਇੱਧਰ ਜੋੜਾ ਘਰ ਸਾਹਮਣੇ ਥੱਲੇ, ਤੇ ਆਪਾਂ ਜਿਹੜੀਆਂ ਸਰਾਂ ਨੇ ਉਹ ਸਾਹਮਣੇ ਜੀ, ਮਾਤਾ ਗੁਜਰੀ ਜੀ ਸਰਾਂ, ਬਾਬਾ ਬੁੱਢਾ ਜੀ, ਤੇ ਉਹ ਸਾਹਮਣੇ ਸਰਾਂ ਬਣੀ ਆਪਣਾ, ਉੱਥੇ ਮੋਟਰਸਾਈਕਲ ਖੜਿਆ ਹੋਇਆ ਜੀ ਤੇ ਆਪਣਾ ਉੱਥੇ ਸਮਾਨ ਪਿਆ ਹੋਇਆ ਜੀ। ਤੇ ਚਲੋ ਜੀ ਆਪਾਂ ਹੁਣ ਚੱਲਦੇ ਹਾਂ, ਆਪਣਾ ਸਮਾਨ ਬੰਨ੍ਹਦੇ ਹਾਂ ਜੀ। ਤੇ ਬਾਕੀ ਤੁਸੀਂ ਪਿਛਲੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਹਨਾ।
ਲਓ ਜੀ, ਆਪਾਂ ਹੁਣ ਚੱਲ ਪਏ ਹਾਂ ਜੀ ਗੁਰਦੁਆਰਾ ਧਮਧਾਨ ਸਾਹਿਬ ਤੋਂ, ਜੀਂਦ ਪੈਂਦਾ ਜੀ, ਟੋਹਾਣਾ ਹਰਿਆਣਾ। ਤੇ ਹੁਣ ਆਪਾਂ ਸਿੱਧਾ ਜਾਵਾਂਗੇ ਘਰੇ। ਤੇ ਬਾਕੀ ਹੋਲੇ ਮਹੱਲੇ ਕਰਕੇ ਰਸਤੇ ਵਿੱਚ ਨਿਸ਼ਾਨ ਸਾਹਿਬ ਪਏ ਹੋਏ ਜੀ, ਹੋਲੇ ਮਹੱਲੇ ਕਰਕੇ ਕਾਫੀ ਸੰਗਤਾਂ ਜਾ ਵੀ ਰਹੀਆਂ ਨੇ। ਤੇ ਸ਼ਾਇਦ ਆਪਣੀ ਵੀਡੀਓ ਲੇਟ ਪਵੇ ਇਹ, ਕਿਉਂਕਿ ਨੈਟਵਰਕ ਕਰਕੇ ਵੀਡੀਓ ਆਪਣੀਆਂ ਪੈ ਨਹੀਂ ਰਹੀਆਂ ਸੀ, ਤੇ ਆਪਾਂ ਵੀਡੀਓ ਬਣਾ ਲਈਆਂ ਸੀ ਤੇ ਜਦੋਂ ਹਜ਼ੂਰ ਸਾਹਿਬ ਵੱਲੋਂ ਪਾਏ ਆ। ਤੇ ਬਹੁਤ ਵਧੀਆ ਆਪਣੀ ਯਾਤਰਾ ਰਹੀ, ਤੇ ਗੁਰੂ ਸਾਹਿਬ ਜੀ ਸਭ ਦੀ ਯਾਤਰਾ ਸਫਲ ਕਰਨ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਜੀ, ਵੀਡੀਓ ਤਾਂ ਆਪਾਂ ਕੋਈ ਬਣਾਉਣੀ ਨਹੀਂ ਹੈਗੀ, ਤੇ ਹੁਣ ਆਪਾਂ ਚੱਲਦੇ ਹਾਂ ਜੀ ਵਾਪਸ।
ਹਾਂਜੀ, ਸੋ ਫਾਈਨਲ ਆਪਾਂ ਪੰਜਾਬ ਵਾਪਸ ਆ ਗਏ ਹਾਂ ਜੀ, ਘਰੇ ਆ ਗਏ ਹਾਂ ਜੀ। ਤੇ ਬੈਗ ਬੂਗ ਆਪਾਂ ਲਾ ਤੇ, ਤੇ ਵੀਡੀਓ ਇੱਥੇ ਤੱਕ ਆਪਣੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਤੇ
ਆਪਾਂ patnasahib ਯਾਤਰਾ ਤੇ ਹਜ਼ੂਰ ਸਾਹਿਬ ਯਾਤਰਾ ਆਪਾਂ ਕਰ ਰਹੇ ਹਾਂ ਜੀ, ਤੇ ਵੀਡੀਓ ਤੁਹਾਡੇ ਨਾਲ ਸਾਂਝੀ ਆਪਾਂ ਕਰਤੀ ਹਾਂ ਜੀ। ਤੇ ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਜਿਹੜੇ ਨਵੇਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ, ਅਤੇ ਸਾਰੀਆਂ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਮੁਬਾਰਕਾਂ ਜੀ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ, ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ ਪਿਆਰੇ ਵੀ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਰੱਬ ਰਾਖਾ।